ਹੈਲੋ ਜੀ ਫਰੈਂਡ, welcome ਕਰਦੇ ਹਾਂ ਤੁਹਾਡਾ ਆਪਣੇ Sidhu R K family channel ਦੇ ਵਿੱਚ। ਤੇ ਲੋ ਜੀ ਫਰੈਂਡ, ਇੱਥੇ ਮੈਂ ਲੱਗੀ ਸੀਗੀ, ਇੰਟਰਲੋਕ ਕਰ ਰਹੀ ਸੀਗੀ ਕਸਟਮਰ ਦੇ ਕੱਪੜਿਆਂ ਨੂੰ। ਉਹਨਾਂ ਦਾ ਫੋਨ ਆ ਗਿਆ ਸੀਗਾ, ਉਹ ਆਉਂਦੇ ਨੇ ਦੂਰੋਂ ਹੈ ਨਾ, ਇਸ ਕਰਕੇ ਫਿਰ ਮੈਂ ਉਹਨਾਂ ਨੂੰ ਕਹਿ ਦਿੰਦੀ ਹੁੰਦੀ ਹਾਂ ਵੀ ਤੁਸੀਂ ਨਾ ਮੈਨੂੰ ਨਾ ਫੋਨ ਕਰ ਦਿਆ ਕਰੋ, ਕਿਉਂਕਿ ਮੈਂ ਨਾ ਪ੍ਰੈਸ ਇੰਟਰਲੋਕ ਵਗੈਰਾ, ਇੰਟਰਲੋਕ ਤਾਂ ਚਲੋ ਕਰ ਦਿੰਦੀ ਹੁੰਦੀ ਹਾਂ, ਪ੍ਰੈਸ ਨਹੀਂ ਮੈਂ ਨਾਲ ਦੀ ਨਾਲ ਕਰਕੇ ਰੱਖਦੀ ਹੈਗੀ, ਕਿਉਂਕਿ ਉਹ ਨਾ ਆਉਂਦੇ ਨੇ ਦੂਰੋਂ, ਉਹ ਕਈ ਵਾਰੀ ਦੋ ਤਿੰਨ ਦਿਨ ਲੇਟ ਵੀ ਹੋ ਜਾਂਦੇ ਨੇ ਹੈ ਨਾ। ਵੀ ਜਦੋਂ ਦੱਸ ਕੇ ਜਾਂਦੇ ਨੇ ਇਹ ਟਾਈਮ 'ਤੇ ਆਉਣਾ, ਕਈ ਵਾਰੀ ਉਹ ਟਾਈਮ 'ਤੇ ਨਹੀਂ ਆਉਂਦੇ, ਫਿਰ ਜਿਹੜੀ ਪ੍ਰੈਸ ਕਰੀ ਹੋਈ ਹੈ ਕੱਪੜਿਆਂ ਦੇ ਹੈ ਨਾ, ਉਹ ਫਿਰ ਖਰਾਬ ਹੋ ਜਾਂਦੀ ਹੈ। ਕਿਉਂਕਿ ਮੈਂ ਹਲੇ ਇੱਥੇ ਹੈਂਗਰ ਵਗੈਰਾ ਨਹੀਂ ਟੰਗੇ ਹੋਏ ਹੈਗੇ, ਹਲੇ ਆਪਣੇ ਪ੍ਰੋਪਰਲੀ ਬੁਟੀਕ ਤਿਆਰ ਨਹੀਂ ਹੈਗੀ ਅਤੇ ਹੌਲੀ ਹੌਲੀ ਆਪਾਂ ਇਹ ਕਰਾਂਗੇ। ਇਸ ਕਰਕੇ ਮੈਂ ਉਹਨਾਂ ਨੂੰ ਕਹਿ ਦਿੰਦੀ ਹੁੰਦੀ ਹਾਂ ਵੀ ਜਦੋਂ ਤੁਸੀਂ ਘਰ ਤੋਂ ਤੁਰੋ ਨਾ, ਮੈਨੂੰ ਅੱਧਾ ਘੰਟਾ ਪਹਿਲਾਂ, ਘੰਟਾ ਪਹਿਲਾਂ ਕਹਿ ਦਿਆ ਕਰੋ ਵੀ ਅਸੀਂ ਸੂਟ ਲੈਣ ਆਉਣਾ ਅੱਜ, ਹੈ ਨਾ। ਫਿਰ ਮੈਂ ਕਿਹਾ ਟਾਈਮ 'ਤੇ ਮੈਂ ਪ੍ਰੈਸ ਕਰਦੀ ਹੁੰਦੀ ਹਾਂ, ਕਿਉਂਕਿ ਫਿਰ ਕਈ ਵਾਰੀ ਨਾ ਪ੍ਰੈਸ ਕਰੀ ਹੋਈ ਸਾਰੀ ਖਰਾਬ ਹੋ ਜਾਂਦੀ ਹੈ ਪਏ ਪਏ ਕੱਪੜਿਆਂ ਦੀ। ਟੰਗੇ ਹੋਏ ਤਾਂ ਚਲੋ ਫਿਰ ਵੀ ਠੀਕ ਰਹਿੰਦੇ ਨੇ, ਪਰ ਪਏ ਹੋਇਆਂ ਦੀ ਜਿਹੜੀ ਤੈਅ ਹੁੰਦੀ ਆ ਖਰਾਬ ਹੋ ਜਾਂਦੀ ਆ ਪ੍ਰੈਸ ਵਗੈਰਾ ਹੈ ਨਾ। ਇੰਝ ਹੋ ਜਾਂਦਾ ਜਦੋਂ ਦੋ ਦਿਨਾਂ ਬਾਅਦ ਕੱਪੜੇ ਲੈਣ ਆਉਂਦੇ ਨੇ, ਫਿਰ ਕਹਿ ਦਿੰਦੇ ਨੇ ਹੈ ਨਾ ਵੀ ਤੁਸੀਂ ਪ੍ਰੈਸ ਨਹੀਂ ਕਰੀ ਹੈਗੀ। ਅਤੇ ਇਸ ਕਰਕੇ ਫਿਰ ਮੈਂ ਉਹਨਾਂ ਨੂੰ ਇੰਝ ਹੀ ਕਹਿ ਦਿੰਦੀ ਹੁੰਦੀ ਹਾਂ ਵੀ ਤੁਸੀਂ ਪਹਿਲਾਂ ਮੈਨੂੰ ਦੱਸਿਆ ਕਰੋ। ਅਤੇ ਇੱਥੇ ਦੇਖੋ ਬਸ ਹੁਣ ਉਹਨਾਂ ਦਾ ਫੋਨ ਆ ਗਿਆ ਸੀਗਾ, ਇਸ ਕਰਕੇ ਮੈਂ ਫਟਾਫਟ ਹੁਣ ਸਾਰੇ ਕੱਪੜੇ ਜਿਹੜੇ ਉਹਨਾਂ ਦੇ ਜਾਣੇ ਸੀਗੇ ਉਹ ਮੈਂ ਪ੍ਰੈਸ ਵਗੈਰਾ ਕਰਤੇ ਸੀਗੇ ਇੰਟਰਲੋਕ ਮਾਰ ਕੇ। ਅਤੇ ਵੈਸੇ ਉਹ ਚੈੱਕ ਵਗੈਰਾ ਕਰ ਗਏ ਸੀਗੇ ਪਹਿਲਾਂ ਹੀ, ਕੱਲ੍ਹ ਜਿਹੜਾ ਕੱਲ੍ਹ ਆ ਗਏ ਸੀਗੇ, ਕੱਲ੍ਹ ਆਪਣਾ ਇੱਕ ਸੂਟ ਲੈ ਗਏ ਸੀਗੇ, ਉਹਨਾਂ ਨੂੰ ਚਾਹੀਦਾ ਸੀਗਾ। ਪਰ ਇਹ ਦੋ ਤਿੰਨ ਸੂਟ ਜਿਹੜੇ ਸੀਗੇ ਇਹ ਪ੍ਰੈਸ ਇੰਟਰਲੋਕ ਵਗੈਰਾ ਰਹਿੰਦੇ ਸੀਗੇ, ਰੈਡੀ ਨਹੀਂ ਸੀਗੇ। ਇਸ ਕਰਕੇ ਮੈਂ ਉਹਨਾਂ ਨੂੰ ਕਹਿ ਤਾ ਸੀ ਤੁਸੀਂ ਚਲੋ ਕੱਲ੍ਹ ਨੂੰ ਲੈ ਜਿਓ। ਅਤੇ ਹੁਣ ਉਹਨਾਂ ਨੇ ਆਉਣਾ ਸੀਗਾ। ਅਤੇ ਇੱਥੇ ਬਸ ਫਿਰ ਮੈਂ ਫਟਾਫਟ ਚਲੋ ਇਹ ਕਰਕੇ ਰੱਖ ਦਿੰਦੀ ਹਾਂ ਅਤੇ ਆਉਂਦੇ ਸਾਰ ਆਪਣਾ ਉਹ ਸੂਟ ਵਗੈਰਾ ਚਲੋ ਇੰਝ ਚੱਕ ਕੇ ਲੈ ਜਾਣਗੇ, ਬੈਠਣ ਦੀ ਉਹਨਾਂ ਨੂੰ ਲੋੜ ਨਹੀਂ ਪੈਣੀ ਹੈਗੀ। ਅਤੇ ਇੱਥੇ ਵੈਸੇ ਮੈਂ ਸੂਟ ਵਗੈਰਾ ਇਹ ਪੈਕਿੰਗ ਕਰ ਦਿੰਦੀ ਹਾਂ। ਤੁਸੀਂ ਦੇਖ ਸਕਦੇ ਹੋ ਮੇਰੇ ਕੁਰਸੀ 'ਤੇ ਆਪਣੇ ਕੱਪੜੇ ਪਏ ਨੇ ਜਿਹੜੇ ਧੋਤੇ ਹੋਏ ਪਏ ਨੇ, ਉਹ ਪ੍ਰੈਸ ਕਰਨ ਵਾਲੇ ਪਏ ਨੇ। ਉਹਨੂੰ ਤੁਸੀਂ ਇਗਨੋਰ ਕਰਿਓ, ਕਿਉਂਕਿ ਸੱਚੀ ਆਹ ਸੂਟ ਜਦੋਂ ਆਪਾਂ ਸਿਲਾਈ ਕਰਦੇ ਨੇ, ਜਿਹੜੀਆਂ ਮੇਰੀਆਂ ਭੈਣਾਂ ਨੇ ਹੁੰਦੀਆਂ ਨੇ ਹੈ ਨਾ, ਨਹੀਂ ਟਾਈਮ ਲੱਗਦਾ ਹੈਗਾ, ਘਰ ਦੇ ਕੁਛ ਕੁ ਕੰਮ ਸੱਚੀ ਛੱਡਣੇ ਪੈ ਜਾਂਦੇ ਨੇ। ਬਹੁਤ ਵੈਸੇ ਔਖਾ ਵੀ ਹੈ ਦੇਖੋ ਸਿਲਾਈ ਦਾ ਕੰਮ, ਪਰ ਸੌਖਾ ਵੀ ਹੈ। ਜਦੋਂ ਪੈਸੇ ਦੋ ਬਣਦੇ ਨੇ ਨਾ ਤਾਂ ਸੌਖਾ ਆਪ ਹੀ ਆਪ ਹੋ ਜਾਂਦਾ। ਫਿਰ ਐਂ ਹੋ ਜਾਂਦਾ ਵੀ ਚਲੋ ਕੋਈ ਗੱਲ ਨਹੀਂ, ਦੋ ਪੈਸੇ ਬਣ ਰਹੇ ਨੇ, ਆਪਣਾ ਹੀ ਘਰ ਦਾ ਕੰਮ ਹੈ, ਕੋਈ ਨਾ ਦੋ ਮਿੰਟ ਲੇਟ ਵੀ ਹੋ ਜਾਊਗਾ ਜਿਹੜਾ ਅੱਜ ਕਰਨਾ, ਚਲੋ ਕੋਈ ਗੱਲ ਨਹੀਂ ਆਪਾਂ ਕੱਲ੍ਹ ਨੂੰ ਕਰ ਲਵਾਂਗੇ, ਜਿਵੇਂ ਕੱਪੜੇ ਤੈਅ ਵਗੈਰਾ ਹੋ ਗਏ ਹੈ ਨਾ। ਅਤੇ ਉਹ ਇਹ ਨਾ ਉਹੀ ਸੂਟ ਸੀਗੇ ਜਿਹੜੇ ਮੈਂ ਸੇਲ ਕੀਤੇ ਨੇ ਹੈ ਨਾ, ਮੇਰੇ ਆਪਣੇ ਕਸਟਮਰ ਸੀਗੇ ਜਿਹੜੇ ਸਟਿਚਿੰਗ ਵਾਲੇ, ਉਹਨਾਂ ਨੇ ਆਪਣੇ ਤੋਂ ਲੈ ਲਏ ਸੀਗੇ। ਅਤੇ ਦੇਖੋ ਦੋ ਫਾਇਦੇ ਹੋ ਗਏ ਸੀਗੇ, ਨਾਲੇ ਮੈਨੇ ਸੂਟ ਸੇਲ ਹੋ ਗਏ ਹੈ ਨਾ, ਨਾਲੇ ਮੈਂ ਸਟਿਚਿੰਗ ਦੇ ਮੇਰੇ ਹੋਰ ਮੇਰੇ ਕੋਲ ਹੋਰ ਕੱਪੜੇ ਆ ਗਏ ਅਤੇ ਕਸਟਮਰ ਦਾ ਵੀ ਦੇਖੋ ਫਾਇਦਾ ਹੋ ਗਿਆ ਸੀਗਾ, ਉਹਨਾਂ ਨੂੰ ਦੁਕਾਨਾਂ 'ਤੇ ਜਾ ਕੇ ਮੱਥਾ ਮਾਰਨ ਦੀ ਲੋੜ ਨਹੀਂ ਪਈ, ਉਹਨਾਂ ਨੂੰ ਯਾਨੀ ਕਿ ਘਰੇ ਬੈਠੇ ਆਪਣੇ ਸੂਟ ਵਗੈਰਾ ਪਸੰਦ ਆ ਗਏ ਸੀਗੇ। ਅਤੇ ਲੋ ਜੀ ਫਰੈਂਡ, ਕਸਟਮਰ ਨੂੰ ਅਟੈਂਡ ਕਰਨ ਤੋਂ ਬਾਅਦ ਆ ਗਈ ਸੀਗੀ ਮੈਂ, ਮੈਂ ਕਿਹਾ ਚਲੋ ਥੋੜ੍ਹੇ ਜਿਹੇ ਫ੍ਰੀ ਹੋ ਗਏ, ਮੈਂ ਕਿਹਾ ਚਲੋ ਥੋੜ੍ਹੇ ਜਿਹੇ ਤੁਹਾਡੇ ਕਮੈਂਟਾਂ ਦਾ ਆਪਾਂ ਰਿਪਲਾਈ ਦੇ ਦਿੰਨੇ ਆ। ਤੇ ਕੱਲ੍ਹ ਪਰਸੋਂ ਇੱਕ ਕਮੈਂਟ ਆਇਆ ਸੀਗਾ ਕਿ ਦੀਦੀ, ਅਸੀਂ ਵੀ ਸੂਟ ਸੇਲ ਕਰਨਾ ਚਾਹੁੰਦੇ ਆ ਤੇ ਲੁਧਿਆਣਾ ਜਾਣਾ ਚਾਹੁੰਦੇ ਅਸੀਂ, ਵੀ ਕਿਵੇਂ ਅਸੀਂ ਉੱਥੋਂ ਕੱਪੜਾ ਖਰੀਦੀਏ, ਕਿੱਥੇ ਜਾਈਏ, ਹੈ ਨਾ, ਵੀ ਐਡਰੈਸ ਚਾਹੁੰ ਮੰਗਦੇ ਸੀਗੇ ਇੱਕ ਤਰ੍ਹਾਂ ਦਾ ਉਹ। ਤੇ ਮੈਂ ਕਹਿੰਦੀ ਅਗਰ ਜੇ ਤੁਹਾਡੇ ਦੇਖੋ ਸ਼ਹਿਰ ਚੋਂ ਜਿੱਥੇ ਵੀ ਤੁਸੀਂ ਰਹਿੰਦੇ ਹੋ, ਅਗਰ ਤੁਹਾਨੂੰ ਉੱਥੋਂ ਟ੍ਰੇਨ ਲੱਗਦੀ ਹੈ, ਹੈ ਨਾ, ਤਾਂ ਤੁਸੀਂ ਉੱਥੋਂ ਟ੍ਰੇਨ ਚੋਂ ਸਟੇਸ਼ਨ ਤੇ ਤੁਸੀਂ ਲੁਧਿਆਣੇ ਤੇ ਪਹੁੰਚੋਗੇ, ਉੱਥੋਂ ਸਟੇਸ਼ਨ ਤੋਂ ਉਤਰਦੇ ਸਾਰ ਹੀ, ਬਾਹਰ ਨਿਕਲਦੇ ਸਾਰ ਹੀ, ਹੈ ਨਾ, ਉੱਥੋਂ ਘੰਟਾ ਘਰ ਸ਼ੁਰੂ ਹੋ ਜਾਂਦਾ ਤੇ ਉੱਥੋਂ ਤੁਸੀਂ ਪੁੱਛ ਸਕਦੇ ਹੋ। ਪੁੱਛ ਕੀ ਪੁੱਛ ਕੀ ਸਕਦੇ ਹੋ, ਮੈਂ ਕਹਿੰਦੀ ਉੱਥੋਂ ਸਟਾਰਟ ਹੀ ਹੋ ਜਾਂਦਾ, ਘੰਟਾ ਘਰ ਸਟਾਰਟ ਹੀ ਹੋ ਜਾਂਦਾ। ਤੇ ਉੱਥੋਂ ਨਾਲ ਦੀ ਨਾਲ ਦੁਕਾਨਾਂ ਨੇ, ਹਰ ਇੱਕ ਚੀਜ਼ ਦੀ ਦੁਕਾਨ ਹੋ ਗਈ, ਸੂਟ ਸੇਲ ਦੀਆਂ ਹੋ ਗਈਆਂ, ਅੱਛਾ ਜੀ, ਚੱਪਲ ਜੋੜਿਆਂ ਦੀਆਂ ਹੋ ਗਈਆਂ, ਬੈਗ, ਪਰਸ, ਪੈਂਟਾਂ, ਸ਼ਰਟਾਂ, ਅਟਰਮ ਪਟਰਮ ਸਾਰਾ ਕੁਛ ਯਾਨੀ ਕਿ ਸਟਾਰਟ ਹੋ ਜਾਂਦਾ। ਮੇਨ ਬਾਜ਼ਾਰ ਯਾਨੀ ਕਿ ਉੱਥੋਂ ਸਟਾਰਟ ਹੋ ਜਾਂਦਾ। ਤੇ ਤੁਹਾਨੂੰ ਕਿਸੇ ਨੂੰ ਵੀ ਪੁੱਛਣ ਦੀ ਮੈਂ ਕਹਿੰਦੀ ਲੋੜ ਨਹੀਂ ਪੈਣੀ ਹੈਗੀ, ਤੁਹਾਨੂੰ ਆਪਣੇ ਆਪ ਹੀ ਉੱਥੇ ਪਤਾ ਲੱਗ ਜੂਗਾ। ਇੱਕ ਘੰਟਾ ਘਰ ਆ ਜਾਂਦਾ, ਫਿਰ ਅੱਗੇ ਜਾ ਕੇ ਤੁਸੀਂ ਜਿਉਂ ਜਿਉਂ ਤੁਰੀ ਜਾਓਗੇ ਉੱਥੇ ਕਰੀਮਪੁਰਾ ਬਾਜ਼ਾਰ ਆ ਜਾਊਗਾ, ਫਿਰ ਅੱਗੇ ਜਾ ਕੇ ਸੀੜਾ ਬਾਜੜਾ ਰੋਡ ਜਿਹੜਾ ਆ ਜਾਂਦਾ, ਉੱਥੇ ਫੈਕਟਰੀ ਵਗੈਰਾ ਹੈਗੀਆਂ ਨੇ, ਉਹ ਆ ਜਾਣਗੇ। ਤੇ ਅਗਰ ਜੇ ਤੁਸੀਂ ਸੂਟ ਲੈਣਾ ਚਾਹੁੰਦੇ ਹੋ, ਹੈ ਨਾ, ਸੂਟ ਖਰੀਦਣਾ ਚਾਹੁੰਦੇ ਹੋ, ਉੱਥੇ ਜਿਹੜੀ ਆ ਜਿਵੇਂ ਕਿ ਤੁਸੀਂ ਲਾ ਲਓ ਵੀ ਤੁਸੀਂ ਸੋਚਦੇ ਵੀ ਤੁਸੀਂ ਫੈਕਟਰੀ 'ਚੋਂ ਜਾਂ ਮਿੱਲ 'ਚੋਂ ਕੱਪੜਾ ਖਰੀਦਦੇ ਹੋ, ਦੇਖੋ ਉੱਥੇ ਫਾਇਦਾ ਤਾਂ ਅਗਰ ਜੇ ਤੁਸੀਂ ਵੱਧ ਕੱਪੜਾ ਚੱਕਣਾ ਚਾਹੁੰਦੇ ਹੋ, ਹੈ ਨਾ, ਵੱਧ ਕੁਆਂਟਿਟੀ ਦੇ ਵਿੱਚ ਚੱਕਣਾ ਚਾਹੁੰਦੇ ਹੋ, ਠੀਕ ਹੈ ਜੀ, ਉਹ ਤੁਸੀਂ ਤਾਂ ਚੱਕੋਗੇ ਅਗਰ ਜੇ ਤੁਹਾਨੂੰ ਪਤਾ ਵੀ ਤੁਹਾਡੇ ਵਧੀਆ ਸੇਲ ਵਗੈਰਾ ਹੋ ਜਾਣਗੇ। ਅਗਰ ਜੇ ਤੁਸੀਂ ਹਲੇ ਨਿਊ ਹੀ ਹੋ, ਸਟਾਰਟ ਹੀ ਕਰ ਰਹੇ ਹੋ, ਫਿਰ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਲੁਧਿਆਣੇ ਦੀ ਜਿਹੜੀਆਂ ਆਮ ਸ਼ੋਪ ਹੁੰਦੀਆਂ ਨੇ, ਉੱਥੇ ਜਿਹੜੀਆਂ ਸੇਲ ਵਗੈਰਾ ਲੱਗੀਆਂ ਹੋਈਆਂ ਨੇ, ਅੱਜ ਕੱਲ੍ਹ ਤਾਂ ਜਿਵੇਂ ਦੇਖੋ ਰੱਖੜੀਆਂ ਦੇ ਮੌਕੇ ਤੇ, ਤਿਉਹਾਰ ਤੇ ਉਹਨਾਂ ਨੇ ਕਾਫੀ ਸੇਲ ਵਗੈਰਾ ਕੱਢੀਆਂ ਹੋਈਆਂ ਨੇ। ਇੱਕ ਸੂਟ ਦੇ ਨਾਲ ਮੈਂ ਕਹਿੰਦੀ ਇੱਕ ਸੂਟ ਫ੍ਰੀ ਵੀ ਦੇ ਰਹੇ ਨੇ, ਮੈਂ ਦੇਖੀਆਂ ਨੇ, ਕਾਫੀ ਵੀਡੀਓਜ਼ ਦੇਖੀਆਂ ਨੇ, ਪਰ ਇਹ ਪਤਾ ਨਹੀਂ ਸੱਚ ਹੈ ਕਿ ਝੂਠ ਹੈ, ਫ੍ਰੀ ਦੇ ਰਹੇ ਨੇ ਕਿ ਨਹੀਂ, ਇਹ ਤਾਂ ਯਾਨੀ ਕਿ ਉੱਥੇ ਜਾ ਕੇ ਪਤਾ ਚੱਲੂਗਾ। ਪਰ ਹਾਂਜੀ, ਤੁਸੀਂ ਉੱਥੇ ਜਾ ਕੇ ਜਿਹੜੀ ਉਹ ਸ਼ੋਪਸ ਵਗੈਰਾ ਹੈਗੇ ਨੇ, ਉੱਥੋਂ ਤੁਸੀਂ ਕੱਪੜਾ ਚੱਕ ਸਕਦੇ ਹੋ। ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਵੀ ਅਸੀਂ ਰੀਸੇਲਰ ਆ, ਵੀ ਸਾਨੂੰ ਕੱਪੜਾ ਸੇਲ ਕਰਨ ਵਾਸਤੇ ਚਾਹੀਦਾ, ਤੇ ਉਹ ਤੁਹਾਨੂੰ ਜ਼ਰੂਰ ਆਪਣਾ ਕੱਪੜਾ ਦੇਣਗੇ, ਠੀਕ ਹੈ ਜੀ, ਜਿਹੜਾ ਤੁਹਾਨੂੰ ਪਸੰਦ ਆਂਦਾ, ਆਪਣਾ ਮਾਰਜਨ ਰੱਖ ਕੇ ਉਹ ਤੁਹਾਨੂੰ ਦੇਣਗੇ। ਤੇ ਹੌਲੀ ਹੌਲੀ ਚਲੋ ਤੁਹਾਡਾ ਵਿਸ਼ਵਾਸ ਬਣ ਜੂਗਾ। ਇੱਕ ਅੱਧੀ ਸ਼ੋ ਜ਼ਰੂਰੀ ਨਹੀਂ ਇੱਕ ਸ਼ੋਪ ਤੇ ਤੁਸੀਂ ਕੱਪੜਾ ਖਰੀਦਿਓ, ਇੱਕ ਅੱਧੀ ਹੋਰ ਸ਼ੋਪ ਤੇ ਵੀ ਜਾ ਕੇ ਤੁਸੀਂ ਆਪਣਾ ਕੱਪੜਾ ਵਗੈਰਾ ਖਰੀਦ ਸਕਦੇ ਹੋ, ਠੀਕ ਹੈ ਜੀ। ਹੌਲੀ ਹੌਲੀ ਪਹਿਲਾਂ ਤੁਸੀਂ ਦਸ ਬਾਰਾਂ ਸੂਟ ਖਰੀਦ ਲੈਣਾ, ਜਿਵੇਂ ਹੁੰਦਾ ਤੁਹਾਨੂੰ ਪਤਾ ਵੀ ਤੁਹਾਨੂੰ ਕਿੰਨੇ ਕੁ ਸੂਟ ਚਾਹੀਦੇ ਨੇ। ਹੌਲੀ ਹੌਲੀ ਜਦੋਂ ਤੁਹਾਡਾ ਵਿਸ਼ਵਾਸ ਬਣ ਜੂਗਾ, ਫਿਰ ਤੁਸੀਂ ਹੋਰ ਵੱਧ ਚੱਕੀ ਜਾਣਾ। ਜਦੋਂ ਹਾਂਜੀ ਤੁਹਾਡਾ ਕੰਮ ਵੱਧ ਗਿਆ, ਵਧੀਆ ਹੋ ਗਿਆ ਕੰਮ, ਫਿਰ ਜਦੋਂ ਤੁਸੀਂ ਮਿੱਲ ਜਾਂ ਫੈਕਟਰੀ ਤੋਂ ਤੁਸੀਂ ਕੱਪੜਾ ਚੱਕ ਸਕਦੇ ਹੋ। ਤੁਹਾਨੂੰ ਫੈਕਟਰੀਆਂ ਵਗੈਰਾ ਵੀ ਮੈਨੂੰ ਲੱਗਦਾ ਉਦੋਂ ਹੀ ਦੇਣਗੇ ਕੱਪੜਾ ਅਗਰ ਜੇ ਤੁਸੀਂ ਵੱਧ ਚੱਕੋਗੇ। ਥੋੜ੍ਹਾ ਬਹੁਤਾ ਤਾਂ ਦੇਖੋ ਮੈਨੂੰ ਲੱਗਦਾ ਕੱਪੜਾ ਉਹ ਵੀ ਨਹੀਂ ਦਿੰਦੇ ਹੈਗੇ। ਤੇ ਇੱਕ ਫਿਰ ਜਦੋਂ ਤੁਹਾਡੇ ਸੂਟ ਵਗੈਰਾ ਵਧੀਆ ਸੇਲ ਹੋ ਗਏ, ਤੁਹਾਨੂੰ ਪਤਾ ਲੱਗ ਗਿਆ ਵੀ ਤੁਹਾਡੇ ਕਸਟਮਰ ਦਾ ਟੇਸਟ ਕਿਹੋ ਜਿਹਾ, ਮਹਿੰਗਾ ਪਾਉਂਦੇ ਨੇ, ਸਸਤਾ ਪਾਉਂਦੇ ਨੇ, ਕਿਸ ਤਰ੍ਹਾਂ ਦਾ ਕੱਪੜਾ ਪਾਉਂਦੇ ਨੇ, ਕਿਉਂਕਿ ਹਰ ਇੱਕ ਦੀ ਦੇਖੋ ਅਲੱਗ-ਅਲੱਗ ਉਹ ਹੁੰਦੀ ਹੈ, ਤਾਂ ਫਿਰ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਹੀ ਕੱਪੜਾ ਵਗੈਰਾ ਉੱਥੇ ਰੱਖਣਾ ਪਊਗਾ, ਮਹਿੰਗਾ ਵੀ ਸਸਤਾ ਵੀ, ਹੈ ਨਾ। ਜ਼ਰੂਰੀ ਨਹੀਂ ਹੁੰਦਾ ਵੀ ਹਰ ਇੱਕ ਗਾਹਕ ਵੀ।
ਇੱਕੋ ਹੀ ਤਰ੍ਹਾਂ ਦਾ ਕੱਪੜਾ ਵੀ ਲਊਗਾ, ਮਹਿੰਗਾ ਹੀ ਲਊਗਾ, ਸਸਤਾ ਹੀ ਲਊਗਾ। ਜਿਵੇਂ ਕਿ ਸਾਡੇ ਦੇਖੋ ਪਿੰਡ ਪੰਜਾਬ ਦੇ ਜਿਹੜੇ ਹੈਗੇ ਨੇ, ਸੁਨਾਮ ਦੇ ਨੇ ਆਪਣੇ ਇੱਥੇ, ਉਹ ਸੁਨਾਮ ਤੋਂ ਇੱਥੇ ਜ਼ਿਆਦਾਤਰ ਉਹ ਲੁਧਿਆਣੇ ਸ਼ੋਪਿੰਗ ਕਰਦੇ ਨੇ ਅਤੇ ਉਹਨਾਂ ਦਾ ਕੱਪੜਾ ਦੇਖੋ ਕਿੰਨਾ ਮਹਿੰਗਾ ਹੁੰਦਾ। ਉਹਨਾਂ ਦੇ ਜਿਹੜੇ ਕਸਟਮਰ ਨੇ ਸਾਰੇ ਮਹਿੰਗੇ ਵਾਲੇ ਨੇ, ਹੈ ਨਾ, ਮਹਿੰਗੇ ਵਾਲੇ ਨੇ, ਖਰੀਦਦੇ ਵੀ ਨੇ ਅਤੇ ਉਹ ਜਿਹੜਾ ਸਾਰੀ ਸ਼ੋਪਿੰਗ ਉਹ ਉੱਥੋਂ ਹੀ ਕਰਦੇ ਨੇ। ਸੂਟ ਸੂਟ ਜਿਹੜੇ ਹੈਗੇ ਨੇ ਉੱਥੋਂ ਹੀ, ਕੱਪੜਾ ਮਾਲ ਵਗੈਰਾ ਉੱਥੋਂ ਹੀ, ਮਿੱਲ ਫੈਕਟਰੀਆਂ 'ਚੋਂ ਹੀ ਚੱਕਦੇ ਨੇ ਉਹ, ਜਿਹੜੇ ਕੋਈ ਦੱਸਦੇ ਨਹੀਂ ਹੈਗੇ। ਫਿਰ ਆਪਣਾ ਕੰਮ ਵਗੈਰਾ ਉਹ ਕਰਕੇ ਦਿੰਦੇ ਨੇ ਉਹਨਾਂ 'ਤੇ, ਆਪਣਾ ਜਿਹੜਾ ਪੂਰਾ ਦਿਮਾਗ ਉਹ 'ਤੇ ਲਗਾ ਕੇ ਸਾਰਾ ਉਹਨਾਂ ਨੂੰ ਤਿਆਰ ਕਰਕੇ ਉਹ ਕਰਦੇ ਨੇ। ਕੱਪੜਾ ਵਗੈਰਾ ਉਹ ਸਾਰਾ ਉੱਥੋਂ ਹੀ ਲੁਧਿਆਣੇ ਵਗੈਰਾ ਤੋਂ ਹੀ ਚੱਕਦੇ ਨੇ, ਠੀਕ ਹੈ ਜੀ, ਹੈ ਨਾ। ਇਹ ਵੱਡੀਆਂ ਬੁਟੀਕਾਂ ਵਾਲੀਆਂ ਜਾਂ ਵੱਡੇ ਦੁਕਾਨਦਾਰ ਲਾ ਲਓ, ਕੋਈ ਵੀ ਲਾ ਲਓ, ਇਹ ਨਹੀਂ ਦੱਸਦੇ ਹੈਗੇ ਵੀ ਅਸੀਂ ਕਿੱਥੋਂ ਸੂਟ ਵਗੈਰਾ ਖਰੀਦਦੇ ਹਾਂ, ਚੱਕਦੇ ਹਾਂ, ਕੱਪੜਾ ਚੱਕਦੇ ਹਾਂ, ਜਿਹੜਾ ਮੈਂ ਤੁਹਾਨੂੰ ਅੱਜ ਦੱਸ ਦਿੱਤਾ। ਅਤੇ ਤੁਸੀਂ ਵੀ ਆਪਣੇ ਇੱਕ ਐਵੇਂ ਛੋਟੇ ਜਿਹੇ ਥੋੜ੍ਹੇ ਥੋੜ੍ਹੇ ਤੋਂ ਦੇਖੋ ਕੰਮ ਸਟਾਰਟ ਕਰ ਸਕਦੇ ਹੋ। ਪਹਿਲਾਂ ਥੋੜ੍ਹਾ ਕੱਪੜਾ ਚੁੱਕਿਓ, ਫਿਰ ਵੱਧ ਵੱਧ ਵੱਧ, ਠੀਕ ਹੈ ਜੀ। ਐਵੇਂ ਤੁਸੀਂ ਆਪਣਾ ਸਟਾਰਟ ਕਰ ਸਕਦੇ ਇੱਕ ਨਿਊ ਬਿਜ਼ਨਸ। ਐਵੇਂ ਤੁਸੀਂ ਹੋਰ ਸਮਾਨ ਜਿਹੜਾ ਹੁੰਦਾ ਪਹਿਲਾਂ ਘੱਟ ਕੁਆਂਟਿਟੀ ਦੇ ਵਿੱਚ ਚੱਕ ਲੈਣਾ, ਫਿਰ ਹੌਲੀ ਹੌਲੀ ਵਧਾਈ ਜਾਣਾ ਜਿਹੜਾ ਉੱਥੇ ਮਿਲਦਾ। ਅਤੇ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਲੁਧਿਆਣਾ ਵਗੈਰਾ ਤੋਂ ਹੀ ਇਹ ਕੱਪੜਾ ਚੱਕ ਸਕਦੇ ਹਾਂ, ਹੋਰ ਵੀ ਸ਼ਹਿਰ ਜਿਵੇਂ ਹੋ ਗਏ ਜਿੱਥੇ ਕਿ ਹੋਰ ਵੀ ਦੇਖੋ ਫੈਕਟਰੀਆਂ ਹੁੰਦੀਆਂ ਨੇ, ਜਲੰਧਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਪਟਿਆਲੇ ਵਿੱਚ ਵੀ ਦੇਖੋ ਕਾਫੀ ਸੇਲ ਵਗੈਰਾ ਕੱਢੀਆਂ ਹੋਈਆਂ ਨੇ ਅਤੇ ਉੱਥੇ ਵੀ ਤੁਸੀਂ ਯਾਨੀ ਕਿ ਕੱਪੜਾ ਲੈ ਸਕਦੇ ਹੋ, ਠੀਕ ਹੈ ਜੀ। ਪਹਿਲਾਂ ਤੁਸੀਂ ਮੇਨ ਕੋਸ਼ਿਸ਼ ਕਰੋ ਤੁਸੀਂ ਆਪਣੇ ਸ਼ਹਿਰ ਤੋਂ ਹੀ ਥੋੜ੍ਹਾ ਬਹੁਤਾ ਸਟਾਰਟ ਕਰ ਲਓ। ਲਓ ਜੀ ਫਰੈਂਡ, ਫਿਰ ਹੁਣ ਵੀਡੀਓ ਹੋ ਰਹੀ ਹੈ ਜ਼ਿਆਦਾ ਲੰਬੀ, ਗੱਲਾਂ ਬਾਤਾਂ ਤਾਂ ਕਾਫੀ ਨੇ, ਮੁੱਕਦੀਆਂ ਨਹੀਂ ਹੈਗੀਆਂ, ਅਤੇ ਆਪਾਂ ਕੱਲ੍ਹ ਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਹੋਰ ਕਰਾਂਗੇ ਗੱਲਾਂ ਬਾਤਾਂ। ਅਤੇ ਅੱਜ ਤੁਸੀਂ ਇਜਾਜ਼ਤ ਦਿਓ, ਆਪਾਂ ਕਰਦੇ ਹੁਣ ਵੀਡੀਓ the and. ਅਗਰ ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਕੋਈ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਜ਼ਰੂਰ ਕਰਨਾ ਜੀ। Okay, tata, bye bye.